ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਇੱਕ ਹੋਰ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ। ਇਹ ਇੱਕ ਬੀਬੀ ਆਪਣੇ ਪਤੀ ਤੋਂ ਗਹਿਣੇ ਦੀ ਮੰਗ ਕਰਦੀ ਹੈ ਤੇ ਉਹ ਬਣਾ ਕੇ ਦੇ ਕੇ ਜਾਂਦਾ ਹੈ, ਪਰ ਗਹਿਣਾ ਕੀ ਬਣਾ ਕੇ ਦੇ ਕੇ ਜਾਂਦਾ ਹੈ, ਹਾਰ ਕਢਾ ਕੇ ਦੇ ਗਿਆ। ਤੇ ਉਹ ਕਿਉਂਕਿ ਬੀਬੀਆਂ ਰੁੱਸ ਪੈਂਦੀਆਂ ਆਪਣੇ ਪਤੀਆਂ ਦੇ ਨਾਲ, ਤੇ ਜਦੋਂ ਬਣਾ ਕੇ ਦੇ ਜਾਂਦਾ ਹੈ ਤੇ ਸੱਸ ਨੂੰ ਪਤਾ ਲੱਗਦਾ ਹੈ ਤੇ ਸੱਸ ਫਿਰ ਆਪਣੇ ਪੁੱਤਰ ਦੇ ਨਾਲ ਲੜਦੀ ਹੈ। ਤੇ ਇਸੇ ਤਰ੍ਹਾਂ ਦਾ ਇਹ ਇੱਕ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ। ਸੁਣੋ। ਹਾਰ ਕਰਾ ਕੇ ਦੇ ਗਿਆ ਮਾਏ ਨੀ 12 ਵਰ੍ਹਿਆਂ ਦੀ ਰੁੱਸੀ ਨੂੰ, ਹੋ ਮਾਏ ਨੀ 12 ਵਰ੍ਹਿਆਂ ਦੀ ਰੁੱਸੀ ਨੂੰ। ਹੱਸ ਹੱਸ ਕਰਦਾ ਗੱਲੜੀਆਂ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ, ਹੋ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਮਾਂ ਦਾ ਸਿਖਾਇਆ ਮੁੰਡਾ ਲੜਦਾ ਮਾਏ ਨੀ ਸੱਪ ਦੱਸਦਾ ਰੱਸੀ ਨੂੰ, ਹੋ ਮਾਏ ਨੀ ਸੱਪ ਦੱਸਦਾ ਰੱਸੀ ਨੂੰ। ਮੈਨੂੰ ਘਬਰਾਹਟ ਜਿਹੀ ਹੋ ਗਈ ਮਾਏ ਨੀ ਬਹਿ ਗਈ ਫੜ ਕੇ ਮੱਥੇ ਨੂੰ, ਹੋ ਮਾਏ ਨੀ ਬਹਿ ਗਈ ਫੜ ਕੇ ਮੱਥੇ ਨੂੰ। ਆਂਢਣਾਂ ਗਵਾਂਢਣਾਂ ਪੁੱਛਦੀਆਂ ਮਾਏ ਨੀ ਕੀ ਹੋ ਗਿਆ ਸੁੱਤੀ ਨੂੰ, ਹੋ ਹੋ ਮਾਏ ਨੀ ਕੀ ਹੋ ਗਿਆ ਸੁੱਤੀ ਨੂੰ। ਰਾਂਝਾ ਦਿਲਾਂ ਦਾ ਸਾਂਝਾ ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ, ਹੋ ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ। ਅਸੀਂ ਤਾਂ ਪ੍ਰੇਮ ਦੁੱਖ ਲਾ ਨੀ ਲਿਆ ਨੀ ਉਹਦੀ ਯਾਦ ਨਾ ਜੁੱਤੀ ਨੂੰ, ਹੋ ਮਾਏ ਨੀ ਉਹਦੀ ਯਾਦ ਨਾ ਜੁੱਤੀ ਨੂੰ।
ਕਾਂਟੇ ਕਢਾ ਕੇ ਦੇ ਗਿਆ ਮਾਏ ਨੀ 12 ਵਰ੍ਹਿਆਂ ਦੀ ਰੁੱਸੀ ਨੂੰ। ਹੋ ਮਾਏ ਨੀ 12 ਵਰ੍ਹਿਆਂ ਦੀ ਰੁੱਸੀ ਨੂੰ। ਹੱਸ ਹੱਸ ਕਰਦਾ ਏ ਗੱਲੜੀਆਂ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਮਾਂ ਦਾ ਸਿਖਾਇਆ ਮੁੰਡਾ ਲੜ ਨੀ ਪਿਆ ਨੀ ਸੱਪ ਦੱਸਦਾ ਰੱਸੀ ਨੂੰ। ਹੋ ਮਾਏ ਨੀ ਸੱਪ ਦੱਸਦਾ ਰੱਸੀ ਨੂੰ। ਮੈਨੂੰ ਘਬਰਾਹਟ ਤਾਂ ਹੋ ਗਈ ਮਾਏ ਨੀ ਬਹਿ ਗਈ ਫੜ ਕੇ ਵੱਖੀ ਨੂੰ। ਹੋ ਮਾਏ ਨੀ ਬਹਿ ਗਈ ਫੜ ਕੇ ਵੱਖੀ ਨੂੰ। ਆਂਢਣਾਂ ਗੁਆਂਢਣਾਂ ਪੁੱਛਦੀਆਂ ਮਾਏ ਨੀ ਕੀ ਹੋ ਗਿਆ ਸੁੱਤੀ ਨੂੰ। ਹੋ ਮਾਏ ਨੀ ਕੀ ਹੋ ਗਿਆ ਸੁੱਤੀ ਨੂੰ। ਰਾਂਝਾ ਦਿਲਾਂ ਦਾ ਸਾਂਝਾ ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ। ਹੋ ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ। ਅਸੀਂ ਤਾਂ ਪ੍ਰੇਮ ਦੁੱਖ ਲਾ ਨੀ ਲਿਆ ਨੀ ਉਹਦੀ ਯਾਦ ਨੀ ਜੁੱਤੀ ਨੂੰ। ਹੋ ਮਾਏ ਨੀ ਉਹਦੇ ਯਾਦ ਨਾ ਜੁੱਤੀ ਨੂੰ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤ੍ਰਿੰਜਣ ਦਾ, ਕਿਉਂਕਿ ਇਹ ਪੰਜਾਬੀ ਲੋਕ ਗੀਤ ਦੇ ਟੱਪੇ ਹਨ, ਜਿਵੇਂ ਆਪਾਂ ਸੋਨਾ ਗਹਿਣਾ ਜਿੰਨਾ ਮਰਜ਼ੀ ਹੋਰ ਗਿਣ ਕੇ ਤੇ ਲੰਮਾ ਕਰ ਸਕਦੇ ਹਾਂ, ਪਰ ਮੈਂ ਦੋ ਟੱਪੇ ਸੁਣਾਤੇ। ਤੇ ਜੇ ਤੁਸੀਂ ਅੱਗੇ ਹੋਰ ਲੰਮਾ ਕਰਨਾ ਹੋਵੇ ਤਾਂ ਹੋਰ ਕੋਈ ਗਹਿਣਾ ਗਿਣ ਸਕਦੇ ਜੇ। ਤੇ ਇਹ ਫਿਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਵੀ ਨੂੰਹ ਨੂੰ ਤਾਂ ਟੂਮਾਂ ਮਿਲਦੀਆਂ ਹੈ ਤੇ ਸੱਸ ਜਿਹੜੀ ਹੈ ਉਹ ਲੜਦੀ ਹੈ, ਤੇ ਫਿਰ ਸੱਸ ਦਾ ਸਿਖਾਇਆ ਫਿਰ ਪੁੱਤ ਵੀ ਜਿਹੜਾ ਉਹ ਵੀ ਲੜ ਪੈਂਦਾ ਹੈ।
ਤੇ ਫਿਰ ਉਹਨੂੰ ਵਿਚਾਰੀ ਨੂੰ ਤਾਂ ਘਬਰਾਹਟ ਹੋ ਜਾਣੀ ਹੀ ਸੀ, ਕਿਉਂਕਿ ਉਹਦਾ ਸੋਨਾ ਵੀ ਖੁੱਸ ਜਾਣਾ ਸੀ, ਸੱਸ ਨੇ ਰੱਖ ਲਿਆ। ਤੇ ਉਹਨੂੰ ਤਾਂ ਫਿਰ ਵਿਚਾਰੀ ਨੂੰ ਘਬਰਾਹਟ ਤਾਂ ਹੁੰਦੀ ਸੀ ਵੀ ਇਹ ਤਾਂ ਹੁਣ ਪਤਾ ਲੱਗ ਗਿਆ ਤੇ ਮੇਰੀ ਸੱਸ ਮਾਂ ਨੇ ਮੈਨੂੰ ਨਹੀਂ ਦੇਣਾ, ਕਿਉਂਕਿ ਉਹਨਾਂ ਸਮਿਆਂ ਵਿੱਚ ਜੋ ਘਰ ਦਾ ਸੋਨਾ ਹੁੰਦਾ ਸੀ, ਇਹ ਸੱਸਾਂ ਮਾਵਾਂ ਹੀ ਰੱਖਦੀਆਂ ਸਨ। ਸਾਡੇ ਵੇਲੇ ਵੀ ਕੋਈ ਦੂਰ ਦੀ ਗੱਲ ਨਹੀਂ ਹੈ, ਤੇ ਸਾਡਾ ਵੀ ਜੋ ਸਹੁਰਿਆਂ ਦਾ ਪਾਇਆ ਹੋਇਆ ਹੁੰਦਾ ਸੀ ਸੋਨਾ, ਉਹ ਸੱਸ ਹੀ ਰੱਖਦੀ ਸੀ। ਜੇ ਕਿਤੇ ਵਾਂਢੇ ਜਾਣਾ ਤੇ ਜੇ ਤਾਂ ਸਾਰੀਆਂ ਨੂੰਹਾਂ ਨੇ ਜਾਣਾ, ਚਾਰ ਪੰਜ ਜੇ ਨੂੰਹਾਂ ਹੁੰਦੀਆਂ ਸੀ ਤੇ ਫਿਰ ਤਾਂ ਕਿਸੇ ਨੂੰ ਵੀ ਨਹੀਂ ਸੀ ਮਿਲਦਾ। ਤੇ ਜੇ ਇੱਕ ਨੇ ਜਾਣਾ ਹੋਣਾ ਕਿਤੇ ਵਾਂਢੇ ਵਿਆਹ 'ਤੇ, ਫਿਰ ਉਹਨੂੰ ਦੇ ਦੇਣਾ ਵੀ ਲੈ ਤੂੰ ਪਾ ਲਾ, ਤੇ ਉਹ ਸੱਸ ਮਾਂ ਹੀ ਸਾਂਭ ਕੇ ਰੱਖਦੀ ਸੀ। ਤੇ ਇਸੇ ਤਰ੍ਹਾਂ ਦਾ ਇਹ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਇਹਦਾ ਆਨੰਦ ਮਾਣੋ। ਜੇ ਮੈਥੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ਼ ਕਰਨਾ। ਤੇ ਕੱਲ੍ਹ ਨੂੰ ਆਪਾਂ ਇੱਕ ਪੰਜਾਬੀ ਲੋਕ ਗੀਤ ਲੈ ਕੇ ਹੋਰ ਹਾਜ਼ਰ ਹੁੰਦੇ ਹਾਂ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।